ਦੋ ਲੱਖ ਰੁਪਏ ਦੀ ਰਿਸ਼ਵਤ ਲੈਂਦਾ ਫੜਿਆ ਗਿਆ ਬਿਜਲੀ ਵਿਭਾਗ ਦਾ ਇੰਜੀਨੀਅਰ। ਦੋਸਤੋ, ਰਿਸ਼ਵਤ ਇਸ ਕਦਰ ਸਾਡੇ ਜ਼ਿਹਨ ਦੇ ਵਿੱਚ ਵਸ ਚੁੱਕੀ ਹੈ ਕਿ ਇਸ ਕਾਲੀ ਕਮਾਈ ਦੇ ਵਿੱਚ ਸਾਡੀ ਜਿਹੜੀ ਆਪਣੀ ਦਸਾਂ ਨੌਹਾਂ ਦੀ ਕਮਾਈ ਹੈ, ਉਹ ਵੀ ਨਜ਼ਰ ਨਹੀਂ ਆਉਂਦੀ। ਜਿਹੜੇ ਲੋਕ ਰਿਸ਼ਵਤ ਦੇ ਗੁਲਾਮ ਹੋ ਜਾਂਦੇ ਨੇ, ਕਹਿੰਦੇ ਕਿ ਉਹ ਤਾਂ ਆਪਣਿਆਂ ਨੂੰ ਵੀ ਨਹੀਂ ਬਖਸ਼ਦੇ, ਆਪਣਿਆਂ ਤੋਂ ਵੀ ਕਿਸੇ ਨਾ ਕਿਸੇ ਤਰ੍ਹਾਂ, ਕਿਸੇ ਨਾ ਕਿਸੇ ਰੂਪ ਦੇ ਵਿੱਚ ਕੰਮ ਕਰਵਾਉਣ ਵਾਸਤੇ ਰਿਸ਼ਵਤ ਲੈ ਹੀ ਲੈਂਦੇ ਨੇ। ਹੁਣ ਦੋ ਲੱਖ ਰੁਪਏ ਦੀ ਰਿਸ਼ਵਤ ਲੈਂਦਾ ਬਿਜਲੀ ਵਿਭਾਗ ਦਾ ਇੰਜੀਨੀਅਰ ਫੜਿਆ ਗਿਆ ਹੈ। ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਦੇਖੋ, ਸਰਕਾਰਾਂ ਬਹੁਤ ਕੋਸ਼ਿਸ਼ ਕਰਦੀਆਂ ਨੇ ਕਿ ਰਿਸ਼ਵਤ ਦੇ ਉੱਪਰ ਠੱਲ ਪਾਈ ਜਾਵੇ, ਭ੍ਰਿਸ਼ਟਾਚਾਰ ਦੇ ਉੱਪਰ ਠੱਲ ਪਾਈ ਜਾਵੇ, ਪਰ ਅਸਲ ਵਿੱਚ ਭ੍ਰਿਸ਼ਟਾਚਾਰ ਤੇ ਰਿਸ਼ਵਤ ਦੇ ਬੀਜ ਬੀਜਣ ਵਾਲੇ ਕੌਣ ਨੇ? ਜਿਵੇਂ ਤੁਸੀਂ ਗੱਲ ਵੀ ਬਹੁਤ ਸੁਣੀ ਹੋਣੀ ਹੈ ਕਿ ਰਿਸ਼ਵਤ ਲੈਂਦਾ ਇੱਕ ਅਫਸਰ ਫੜਿਆ ਗਿਆ ਤੇ ਉਸ ਨੂੰ ਪੁੱਛਿਆ ਕਿ ਬਹਾਲ ਕਿਵੇਂ ਹੋਇਆ? ਕਹਿੰਦਾ ਰਿਸ਼ਵਤ ਦੇ ਕੇ ਬਹਾਲ ਹੋ ਗਿਆ। ਮਤਲਬ ਇਹ ਹਾਲਾਤ ਨੇ। ਰਿਸ਼ਵਤ ਵਾਸਤੇ ਸਰਕਾਰਾਂ ਕਰਦੀਆਂ ਬਹੁਤ ਕੁਝ ਨੇ, ਪਰ ਕਈ ਵਾਰ ਉਹ ਖਬਰਾਂ ਵਿੱਚ ਜ਼ਿਆਦਾ ਕੁਝ ਕਰ ਦਿੰਦੀਆਂ ਨੇ ਤੇ ਪ੍ਰੈਕਟੀਕਲੀ ਰੂਪ ਦੇ ਵਿੱਚ ਉਹ ਕਿਤੇ ਨਾ ਕਿਤੇ ਅੰਦਰ ਖਾਤੇ ਸਾਰਾ ਕੁਝ ਜਿਹੜਾ ਹੈ ਉਹ ਚੱਲੀ ਜਾਂਦਾ ਹੈ। ਕੋਈ ਸਟੇਟ ਇਹੋ ਜਿਹੀ ਦੇਖ ਲਓ ਜਿੱਥੇ ਦੇ ਮੰਤਰੀਆਂ ਦੇ ਉੱਪਰ ਦੋਸ਼ ਨਹੀਂ ਲੱਗੇ ਕਿ ਇਹਨਾਂ ਨੇ ਭ੍ਰਿਸ਼ਟਾਚਾਰ ਕੀਤਾ ਹੈ ਜਾਂ ਇਹਨਾਂ ਨੇ ਘਪਲੇਬਾਜ਼ੀ ਕੀਤੀ ਹੈ, ਫਲਾਨੇ ਪੁਲ ਦੇ ਵਿੱਚੋਂ ਇੰਨੇ ਕਰੋੜ ਰੁਪਈਆ ਇਹਨਾਂ ਨੇ ਖਾਧਾ ਹੈ ਔਰ ਪੁਲ ਬਣਨੇ ਤੋਂ ਪਹਿਲਾਂ ਹੀ, ਮਤਲਬ ਚੱਲਣ ਤੋਂ ਪਹਿਲਾਂ ਹੀ ਗਿਰ ਗਿਆ। ਇਹ ਸਾਰਾ ਕੁਝ ਆਪਾਂ ਹਰ ਰੋਜ਼ ਮਰਾ ਦੀ ਜ਼ਿੰਦਗੀ ਦੇ ਵਿੱਚ ਚੈਨਲਾਂ ਤੇ ਦੇਖਦੇ ਹਾਂ, ਨਿਊਜ਼ ਪੇਪਰਾਂ ਵਿੱਚ ਪੜ੍ਹਦੇ ਹਾਂ। ਸੋ ਇਸ ਕਰਕੇ ਕਿਤੇ ਨਾ ਕਿਤੇ ਜਦੋਂ ਤੱਕ ਜਦੋਂ ਤੱਕ ਸਾਨੂੰ ਸਹੀ ਇਮਾਨਦਾਰ ਸਰਕਾਰ ਦੇ ਵਿੱਚ ਮੰਤਰੀ ਜਿਹੜੇ ਸੇਵਾਵਾਂ ਕਰਦੇ ਨਜ਼ਰ ਨਹੀਂ ਆਉਂਦੇ, ਉਦੋਂ ਤੱਕ ਇਹ ਭ੍ਰਿਸ਼ਟਾਚਾਰ ਦਾ ਜਿਹੜਾ ਦਾਗ ਹੈ ਉਹ ਇਸੇ ਤਰ੍ਹਾਂ ਹੀ ਬਰਕਰਾਰ ਰਹੇਗਾ। ਅੱਜ ਤੁਸੀਂ ਦੇਖੋ ਕਿ ਚਾਰੇ ਪਾਸੇ ਮਾਰਾ ਮਾਰੀ ਹੋਈ ਪਈ ਹੈ। ਪੈਸੇ ਦੀ ਭੁੱਖ ਲੋਕਾਂ ਦੇ ਵਿੱਚ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਆਪਣੀ ਲੱਖਾਂ ਰੁਪਏ ਦੀ ਜਿਹੜੀ ਤਨਖਾਹ ਹੈ, ਸੈਲਰੀ ਹੈ, ਜਿਹੜੀ ਗੱਡੀ ਸਰਕਾਰੀ ਮਿਲੀ ਹੁੰਦੀ ਹੈ, ਹੋਰ ਸਰਕਾਰੀ ਕੋਠੀਆਂ ਮਿਲੀਆਂ ਹੁੰਦੀਆਂ, ਹਰ ਤਰ੍ਹਾਂ ਦੀ ਸਹੂਲਤ ਸਰਕਾਰ ਦੇ ਵੱਲੋਂ ਦਿੱਤੀ ਜਾਂਦੀ ਹੈ, ਲੇਕਿਨ ਜਿਹੜੀ ਰਿਸ਼ਵਤਖੋਰੀ ਦੀ ਭੁੱਖ ਹੈ ਉਹ ਇਹਨਾਂ ਦੀ ਫਿਰ ਵੀ ਨਹੀਂ ਮਰਦੀ। ਤੁਸੀਂ ਦੇਖੋ, ਜੇ ਆਮ ਜ਼ਿੰਦਗੀ ਦੇ ਵਿੱਚ ਲੱਖ ਰੁਪਈਆ ਸੈਲਰੀ ਹੈ, ਲੈ ਉਹ ਆਪਣੀ ਵਧੀਆ ਤਰੀਕੇ ਦੇ ਨਾਲ ਜ਼ਿੰਦਗੀ ਬਸਰ ਕਰੇ ਤਾਂ ਵੀ ਲੱਖ ਰੁਪਈਆ ਜਿਹੜਾ ਉਹਨਾਂ ਦਾ ਖਤਮ ਨਹੀਂ ਹੁੰਦਾ। ਲੇਕਿਨ ਭੁੱਖ ਜਿਹੜੀ ਹੈ ਉਸਨੇ ਤਾਂ ਮੂੰਹ ਅੱਡਿਆ ਹੋਇਆ ਹੈ। ਉਹ ਢਿੱਡ ਕਦੇ ਨਹੀਂ ਭਰਦਾ ਜਿਹੜਾ ਕਿ ਲੋਕਾਂ ਦੀ ਕਮਾਈ ਤੇ ਨਜ਼ਰ ਰੱਖੇ। ਮਾੜਾ ਮੋਟਾ ਕੰਮ ਕਰਵਾਉਣਾ ਹੁੰਦਾ ਹੈ ਤਾਂ ਉਹਦੇ ਕੋਲੋਂ ਅੰਡਰ ਦਾ ਟੇਬਲ ਰਿਸ਼ਵਤ ਮੰਗੀ ਜਾਂਦੀ। ਲੇਕਿਨ ਦੋਸਤੋ, ਲੋਕ ਹੁਣ ਅੱਕ ਚੁੱਕੇ ਨੇ। ਲੋਕ ਜਿਹੜੇ ਨੇ ਉਹ ਇਸ ਕਦਰ ਅੱਕ ਚੁੱਕੇ ਨੇ ਕਿ ਉਹ ਸਾਰਾ ਹੀ ਕੁਝ ਜਾ ਕੇ ਸੀਬੀਆਈ ਨੂੰ ਦੱਸਦੇ ਹੈ ਔਰ ਜਿਹੜੇ ਨਾਲ ਦੇ ਆਫੀਸਰ ਹੈ ਉਹ ਬਕਾਇਦਾ ਤੌਰ ਤੇ ਫਿਰ ਆਪਣੇ ਹਿਸਾਬ ਦੇ ਨਾਲ ਇੱਕ ਸਕ੍ਰਿਪਟ ਰਚਦੇ ਹੈ ਔਰ ਉਹ ਉਸ ਜਾਲ ਦੇ ਵਿੱਚ ਫਸਦਾ ਫਸ ਜਾਂਦਾ ਹੈ ਜਿਸ ਜਾਲ ਦੇ ਵਿੱਚ ਅਸਲ ਵਿੱਚ ਉਹ ਫਸਣਾ ਨਹੀਂ ਚਾਹੁੰਦਾ ਹੈ। ਜਿਨ੍ਹਾਂ ਦੇ ਕੋਲੋਂ ਰਿਸ਼ਵਤ ਮੰਗੀ ਜਾਂਦੀ ਹੈ, ਉਹ ਜਾ ਕੇ ਫਿਰ ਇਹ ਆਫੀਸਰਾਂ ਨਾਲ ਸੰਪਰਕ ਕਰਦੇ ਆ, ਜੀ ਸਾਡਾ ਆਹ ਕੰਮ ਹੈ, ਫਲਾਨਾ ਆਫੀਸਰ ਜਿਹੜਾ ਹੈ ਉਹ ਰਿਸ਼ਵਤ ਦੀ ਮੰਗ ਕਰ ਰਿਹਾ ਹੈ ਔਰ ਤੁਸੀਂ ਦੱਸੋ ਕਿ ਅਸੀਂ ਕੀ ਕਰੀਏ। ਫਿਰ ਉਹ ਆਫੀਸਰ ਚੇਤੰਨ ਹੋ ਜਾਂਦੇ ਨੇ। ਉਹ ਕਹਿੰਦੇ ਜੀ ਠੀਕ ਹੈ, ਤੁਹਾਨੂੰ ਅਸੀਂ ਕੁਝ ਨੋਟ ਆਪਣੇ ਕੋਲੋਂ ਦਿੰਦੇ ਆ, ਰਿਸ਼ਵਤ ਦਿਓ ਜ਼ਰੂਰ ਉਹਨਾਂ ਨੂੰ, ਪਰ ਇਹ ਨੋਟ ਜਿਹੜੇ ਆ ਉਹਨਾਂ ਦੇ ਵਿੱਚ ਹੋਣੇ ਚਾਹੀਦੇ ਨੇ। ਔਰ ਉਹ ਆਪਣਾ ਇੱਕ ਟਰੈਪ ਜਿਹੜਾ ਹੈ ਉਹ ਲਗਾਉਂਦੇ ਨੇ ਔਰ ਉਹਦੇ ਵਿੱਚ ਉਸ ਜਾਲ ਦੇ ਵਿੱਚ ਜਿਹੜੇ ਜਿਹੜਾ ਸ਼ਿਕਾਰ ਹੈ ਫਿਰ ਫਸ ਜਾਂਦਾ ਹੈ, ਜਿਵੇਂ ਕਿ ਇੱਕ ਬਿਜਲੀ ਵਿਭਾਗ ਦਾ ਇੰਜੀਨੀਅਰ ਜਿਹੜਾ ਦੋ ਲੱਖ ਰੁਪਏ ਦੀ ਰਿਸ਼ਵਤ ਲੈਂਦਾ ਫੜਿਆ ਗਿਆ ਹੈ। ਇਹ ਸਿਰਫ ਬਿਜਲੀ ਵਿਭਾਗ ਤੱਕ ਹੀ ਸੀਮਤ ਨਹੀਂ ਹੈ। ਤੁਸੀਂ ਕਿਸੇ ਵੀ ਵਿਭਾਗ ਦੇ ਵਿੱਚ ਚਲੇ ਜਾਓ, ਕਿਸੇ ਵੀ ਵਿਭਾਗ ਵਿੱਚ ਚਲੇ ਜਾਓ, ਤੁਹਾਨੂੰ ਹਰ ਵਿਭਾਗ ਦੇ ਵਿੱਚ ਚੰਗੇ ਲੋਕ ਵੀ ਮਿਲਣਗੇ ਔਰ ਰਿਸ਼ਵਤਖੋਰ ਲੋਕ ਵੀ ਮਿਲਣਗੇ। ਲੇਕਿਨ ਮੈਂ ਦੇਖਿਆ ਕਿ ਹਮੇਸ਼ਾ ਘਰ ਦੇ ਵਿੱਚ ਬਰਕਤ ਉਹ ਤੁਹਾਡੀ ਹੱਕ ਹਲਾਲ ਦੀ ਕਮਾਈ ਦੀ ਹੁੰਦੀ ਹੈ। ਜਿਸ ਤਰ੍ਹਾਂ ਦੀ ਘਰ ਦੇ ਵਿੱਚ ਕਮਾਈ ਆਉਂਦੀ ਹੈ, ਬੱਚੇ ਉਸ ਦਾ ਯੂਜ਼ ਕਰਦੇ ਨੇ ਔਰ ਉਹਨਾਂ ਤੇ ਅਸਰ ਵੀ ਉਸੇ ਤਰ੍ਹਾਂ ਦਾ ਹੀ ਹੁੰਦਾ ਹੈ। ਹੁਣ ਇਹ ਇੰਜੀਨੀਅਰ ਸਾਹਿਬ ਨੇ ਸੋਚਿਆ ਸੀ ਕਿ ਮੇਰੇ ਤੇ ਟਰੈਪ ਲੱਗ ਚੁੱਕਾ ਹੈ ਔਰ ਆਉਣ ਵਾਲੇ ਚੰਦ ਕੁ ਮਿੰਟਾਂ ਬਾਅਦ ਮੈਂ ਇਹਨਾਂ ਦੇ ਹੱਥੋਂ ਪਕੜਿਆ ਜਾਵਾਂਗਾ। ਸਾਰੀ ਰਾਤ ਇਸ ਨੂੰ ਦੋ ਲੱਖ ਰੁਪਏ ਸੋਚ ਸੋਚ ਕੇ ਨੀਂਦ ਨਹੀਂ ਆਉਂਦੀ ਹੋਏਗੀ ਕਿ ਸਵੇਰੇ ਮੈਨੂੰ ਦੋ ਲੱਖ ਰੁਪਏ ਮਿਲਣਗੇ, ਮੈਂ ਆਹ ਲਵਾਂਗਾ, ਮੈਂ ਉਹ ਵੱਡੀ ਗੱਡੀ ਲਵਾਂਗਾ, ਮੈਂ ਮੈਂ ਉਸ ਚੀਜ਼ ਦਾ ਸੌਦਾ ਕਰਾਂਗਾ। ਲੇਕਿਨ ਵਕਤ ਦਾ ਕਿਸੇ ਨੂੰ ਕੁਝ ਵੀ ਪਤਾ ਨਹੀਂ ਹੁੰਦਾ ਹੈ ਕਿ ਵਕਤ ਜਿਹੜਾ ਕਿੰਨਾ ਬਲਵਾਨ ਹੈ। ਦੋਸਤੋ, ਆਪਣੀ ਕਮਾਈ ਦੇ ਉੱਪਰ ਵਿਸ਼ਵਾਸ ਰੱਖੀਏ ਜੇ ਜ਼ਿੰਦਗੀ 'ਚ ਕੁਝ ਪ੍ਰਾਪਤ ਕਰਨਾ ਹੈ। ਹੁਣ ਇਸ ਇੰਜੀਨੀਅਰ ਦੇ ਪਰਿਵਾਰ ਵਾਲੇ ਕਿੰਨੇ ਡਿਸਟਰਬ ਹੁੰਦੇ ਹੋਣਗੇ। ਇੱਕਦਮ ਇੱਕਦਮ ਸਾਰੇ ਖਰਚੇ ਰੁਕ ਜਾਣਗੇ। ਬੱਚੇ ਜਿਹੜੇ ਹੈ ਉਹਨਾਂ ਤੇ ਕੀ ਪ੍ਰਭਾਵ ਪਏਗਾ? ਸਮਾਜ ਵਿੱਚ ਰਹਿੰਦੇ ਨੇ, ਸੁਸਾਇਟੀ ਵਿੱਚ ਰਹਿੰਦੇ ਨੇ, ਮੁਹੱਲਿਆਂ ਦੇ ਵਿੱਚ ਰਹਿੰਦੇ ਨੇ ਔਰ ਬੱਚਿਆਂ ਨੂੰ ਸਾਰੀ ਉਮਰ ਇਹ ਗੱਲ ਚੁੱਭਦੀ ਰਹੇਗੀ, ਲੋਕ ਚੁਭਾਉਂਦੇ ਰਹਿਣਗੇ ਕਿ ਤੇਰਾ ਬਾਪ ਤਾਂ ਰਿਸ਼ਵਤ ਦੇ ਕੇਸ ਦੇ ਵਿੱਚ ਫਸਿਆ ਹੋਇਆ ਹੈ, ਤੇਰੇ ਬਾਪ ਨੂੰ ਤਨਖਾਹ ਤੇ ਭਰੋਸਾ ਨਹੀਂ ਸੀ। ਰਿਸ਼ਤੇਦਾਰਾਂ ਵਿੱਚ ਚਾਰੇ ਪਾਸੇ ਤੂੰ ਤੂੰ ਮੈਂ ਮੈਂ, ਬੇਇੱਜ਼ਤੀ, ਸਾਰਾ ਕੁਝ ਹੋ ਰਿਹਾ ਹੈ। ਇਹ ਹੁਣ ਦੋ ਲੱਖ ਰੁਪਏ ਦੀ ਰਿਸ਼ਵਤ ਵਾਲਾ ਜਿਹੜਾ ਬਿਜਲੀ ਵਿਭਾਗ ਦਾ ਇੰਜੀਨੀਅਰ ਹੈ, ਦਰਅਸਲ ਇਹ ਹੈ ਜੀ ਮਹਾਰਾਸ਼ਟਰ ਦੇ ਪਾਲਘਰ ਜ਼ਿਲ੍ਹੇ 'ਚ ਸੂਬਾ ਸਰਕਾਰ ਦੇ ਵੱਲੋਂ ਸੰਚਾਲਿਤ ਬਿਜਲੀ ਵੰਡ company M S E D D C L ਦੇ ਇੱਕ ਇੰਜੀਨੀਅਰ ਨੂੰ ਦੋ ਲੱਖ ਰੁਪਏ ਦੇ ਰਿਸ਼ਵਤ ਲੈਂਦਿਆਂ ਹੋਇਆਂ ਰੰਗੇ ਹੱਥੀਂ ਫੜਿਆ ਹੈ। ਭ੍ਰਿਸ਼ਟਾਚਾਰ ਨੂੰ ਰੋਕਥਾਮ ਕਰਨ ਵਾਸਤੇ A C B ਵੱਲੋਂ ਬਕਾਇਦਾ ਤੌਰ ਤੇ ਬਕਾਇਦਾ ਤੌਰ ਤੇ ਇਸ ਨੂੰ ਪਕੜਿਆ ਹੈ ਔਰ ਇਸ ਦੀ ਜਿਹੜੀ ਜਾਣਕਾਰੀ ਹੈ ਉਹ ਦਿੱਤੀ ਗਈ ਹੈ। ਅਧਿਕਾਰੀਆਂ ਨੇ ਦੱਸਿਆ ਕਿ ਮਹਾਰਾਸ਼ਟਰ ਰਾਜ ਬਿਜਲੀ ਵੰਡ ਕੰਪਨੀ ਲਿਮਟਿਡ ਨੇ ਦਹਾਨੂ ਸਬ ਡਿਵੀਜ਼ਨ ਦੇ ਆਸ਼ਾਗੜ੍ਹ ਖੇਤਰ 'ਚ ਤੈਨਾਤ ਅਤੁਲ ਅਸ਼ੋਕ, ਬਿਆਲੀ ਸਾਲ ਉਮਰ ਦੱਸੀ ਜਾ ਰਹੀ ਹੈ, ਨੇ ਬਿਜਲੀ ਚੋਰੀ ਦੇ ਦੋਸ਼ਾਂ 'ਚ ਇੱਕ ਪਸ਼ੂਸ਼ਾਲਾ ਮਾਲਕ ਦੇ ਖਿਲਾਫ ਕਾਰਵਾਈ ਨਾ ਕਰਨ ਲਈ ਤਿੰਨ ਲੱਖ ਰੁਪਏ ਦੀ ਮੰਗ ਕੀਤੀ ਸੀ ਤੇ ਬਾਅਦ ਵਿੱਚ ਇਹ ਗੱਲਬਾਤ ਦੇ ਦੌਰਾਨ ਇੰਜੀਨੀਅਰ ਨੇ ਰਾਸ਼ੀ ਘਟਾ ਕੇ ਦੋ ਲੱਖ ਰੁਪਈਆ ਕਰ ਦਿੱਤੀ। ਦੁਬਾਰਾ ਸ਼ਿਕਾਇਤ ਮਿਲਣ ਤੇ A C B ਨੇ ਜਾਲ ਵਿਛਾਇਆ ਤੇ ਵੀਰਵਾਰ ਨੂੰ ਉਸ ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਪਕੜਿਆ ਗਿਆ। ਮਤਲਬ ਮਹਾਰਾਸ਼ਟਰ ਦੇ ਵਿੱਚ ਇਹ ਸਾਰੀ ਜਿਹੜੀ ਘਟਨਾ ਹੈ ਉਹ ਵਾਪਰੀ ਹੈ ਔਰ ਪੁਲਿਸ ਨੇ ਇੰਜੀਨੀਅਰ ਦੇ ਖਿਲਾਫ ਭ੍ਰਿਸ਼ਟਾਚਾਰ ਰੋਕਥਾਮ ਐਕਟ ਦੇ ਅਧੀਨ ਮਾਮਲਾ ਦਰਜ ਕਰ ਲਿਆ ਹੈ। ਦੋਸਤੋ, ਆਪਣੀ ਕਮਾਈ ਤੇ ਹੀ ਸਾਨੂੰ ਜਿਹੜਾ ਹੈ ਉਹ ਕਨਸੈਂਟਰੇਟ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਦੀ ਜਿਹੜੀ ਕਮਾਈ ਹੈ ਉਸ ਦਾ ਅਸਰ ਜਿਹੜਾ ਹੈ ਬਹੁਤ ਗਲਤ ਪੈਂਦਾ ਹੈ। ਹੁਣ ਮਾਂ-ਬਾਪ ਨੇ ਕਿੰਨੀਆਂ ਮੁਸ਼ਕਲਾਂ ਨਾਲ ਇਸ ਬੱਚੇ ਨੂੰ ਨੌਕਰੀ ਤੇ ਲਗਾਇਆ ਹੋਵੇਗਾ, ਉਸ ਬਜ਼ੁਰਗ ਮਾਂ-ਬਾਪ ਦਾ ਵੀ ਸੋਚੋ ਕੀ ਹਾਲ ਹੁੰਦਾ ਹੋਵੇਗਾ। POSU-NAMA ਹਮੇਸ਼ਾ ਇਸ ਤਰ੍ਹਾਂ ਦੀਆਂ ਖਬਰਾਂ ਨੂੰ ਪਹਿਲ ਦੇ ਆਧਾਰ ਤੇ ਚੱਕਦਾ ਹੈ ਕਿ ਭਾਈ ਭ੍ਰਿਸ਼ਟਾਚਾਰ ਨੂੰ ਰੋਕੀਏ, ਰਿਸ਼ਵਤਖੋਰੀ ਨੂੰ ਰੋਕੀਏ, ਤਾਂ ਹੀ ਆਪਾਂ ਖੁਸ਼ਹਾਲ ਸੂਬੇ ਦੀ ਕਾਮਨਾ ਕਰ ਸਕਦੇ ਹਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।